ਗੁਰਸ਼ਰਨ ਸਿੰਘ ਬੱਬਰ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀ, ਉਸ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ ਤੇ ਮੈਂ ਸਮਝਦਾ ਕਿ ਇਹੋ ਜਿਹੀਆਂ ਯਾਦਗਾਰਾਂ ਜਿਹੜੀਆਂ ਹਮੇਸ਼ਾ ਹੀ ਜਿਨ੍ਹਾਂ ਨੇ ਕੁਝ ਸਮਾਜ ਵਾਸਤੇ ਕਿਸੇ ਵੇਲੇ ਕੀਤਾ ਸੀਗਾ, ਉਹਨਾਂ ਦੀਆਂ ਯਾਦਗਾਰਾਂ ਹਮੇਸ਼ਾ ਮਨਾਈਆਂ ਜਾਣੀਆਂ ਚਾਹੀਦੀਆਂ, ਉਹਨਾਂ ਦੇ ਜਨਮ ਦਿਨ, ਉਹਨਾਂ ਦੀਆਂ ਬਰਸੀਆਂ।
ਬੇਨਤੀ ਕਰਾਂਗਾ ਸ਼ਾਹੀ
ਔਰ ਇਹਨਾਂ ਨੇ ਸ਼ਹਿਰ ਦੀਆਂ 6 ਪ੍ਰਮੁੱਖ ਸ਼ਖਸੀਅਤਾਂ ਨੂੰ ਆਪਣੇ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਸਰਦਾਰ ਗੁਰਸ਼ਰਨ ਸਿੰਘ ਬੱਬਰ ਅਵਾਰਡ ਦੇ ਨਾਲ। ਮੈਂ ਉਹਨਾਂ ਦੇ ਵਿੱਚੋਂ ਇੱਕ ਹਾਂ। ਮੈਨੂੰ ਇਹਨਾਂ ਨੇ ਬੈਸਟ ਐਨਵਾਇਰਮੈਂਟਲਿਸਟ ਹੋਣ ਦੇ ਨਾਤੇ ਜਿਹੜਾ ਉਹ ਸਨਮਾਨ ਦਿੱਤਾ ਹੈ। ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਹੈ ਉਹ ਮੇਰੀ ਕਾਰਜ ਕੁਸ਼ਲਤਾ, ਜਿਹੜੇ ਮੈਂ ਪਹਿਲੋਂ ਐਨਵਾਇਰਮੈਂਟ ਦੇ ਉੱਤੇ ਜਿਹੜੇ ਅਸੀਂ ਕੁਛ ਜੰਗਲ ਲਾ ਰਹੇ ਹਾਂ ਜਾਂ ਕੁਛ ਲੈਕਚਰ ਯੂਨੀਵਰਸਿਟੀ, ਕਾਲਜ, ਧਾਰਮਿਕ ਸੰਸਥਾਨਾਂ, ਜਿਹੜੇ ਲਾਇਨਸ ਕਲੱਬ, ਰੋਟਰੀ ਕਲੱਬਸ ਦੇ ਵਿੱਚ ਜਾ ਕੇ ਦਿੰਦੇ ਹਾਂ, ਉਹ ਸਾਨੂੰ ਹੋਰ ਉਤਸ਼ਾਹਤ ਕਰਨਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਸੀਂ ਕੀ ਬਿਹਤਰ ਸਮਾਜ ਵਾਸਤੇ ਕਰ ਸਕਦੇ ਹਾਂ, ਕੋਸ਼ਿਸ਼ ਕਰਾਂਗੇ।
ਸਭ ਤੋਂ ਪਹਿਲਾਂ ਸਾਡੇ ਸਤਿਗੁਰਾਂ ਦਾ।
ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ।
ਅੱਜ ਕੰਪਨੀ ਬਾਗ ਦੇ ਵਿੱਚ ਵਿਸਾਖੀ ਮੇਲਾ ਸਰ ਗੁਰਸ਼ਰਨ ਸਿੰਘ ਬੱਬਰ ਜੀ ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੇਰੇ ਨਾਲ ਸ਼੍ਰੀ ਬਾਲ ਕ੍ਰਿਸ਼ਨ ਸ਼ਰਮਾ ਜੀ, ਜਿਹੜੇ ਸਮਾਜ ਸੇਵਕ ਨੇ, ਉਹ ਵੀ ਆਏ ਨੇ। ਇੱਥੇ ਕੁਲਵਿੰਦਰ ਸ਼ਾਹੀ ਨੇ ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਹੈ ਔਰ ਬਹੁਤ ਹੀ ਇਹਦੇ ਗੁਰਸ਼ਰਨ ਬੱਬਰ ਜੀ ਦੇ ਬਾਰੇ ਲਿਖਿਆ ਗਿਆ ਹੈ ਔਰ ਦੇਖਿਆ ਗਿਆ ਹੈ। ਇਹਨਾਂ ਨੇ ਪਰਸ਼ੂਰਾਮ ਜੀ ਦੀ ਕਿਤਾਬ ਵੀ ਲਿਖੀ ਹੈ, ਭਗਵਾਨ ਪਰਸ਼ੂਰਾਮ ਜੀ ਦੀ ਕਿਤਾਬ ਲਿਖੀ ਹੈ। ਉੱਥੇ ਨਾਲ ਨਾਲ ਹੀ ਹੋਰ ਵੀ ਕਿਤਾਬਾਂ ਬਹੁਤ ਸਾਰੀਆਂ ਲਿਖੀਆਂ ਹਨ। ਅੱਜ ਸਮਰਪਿਤ ਹੈ ਸਰ ਗੁਰਸ਼ਰਨ ਸਿੰਘ ਬੱਬਰ ਜੀ ਦੀ ਯਾਦ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਮੈਂ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਪਾਇਲਟ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਹਨ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੀ, ਸ਼ਹਿਰ ਦੀ ਇੱਕ ਸ਼ਖਸੀਅਤ ਸੀਗੇ ਗੱਬਰ ਜੀ, ਬੱਬਰ ਜੀ, ਜੋ ਕਿ ਸਮੇਂ-ਸਮੇਂ ਦੇ ਵਿੱਚ ਹਰ ਸਕੂਲ ਦੇ ਵਿੱਚ ਜਾਂਦੇ ਸੀਗੇ ਔਰ ਗੀਤਾ ਦੇ ਬਾਰੇ ਔਰ ਕਈ ਗਿਆਨ ਦੀਆਂ ਜਿਹੜੀਆਂ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਤੇ ਉਹਦਾ ਪ੍ਰਚਾਰ ਵੀ ਕੀਤਾ। ਧਾਰਮਿਕ ਕੰਮਾਂ ਨਾਲ ਉਹਨਾਂ ਨੇ ਜੋੜ ਕੇ ਰੱਖਿਆ ਸਭ ਨੂੰ। ਤੇ ਅੱਜ ਕੰਪਨੀ ਬਾਗ ਅਸੀਂ ਆਏ ਹਾਂ, ਜਿੱਥੇ ਪਾਇਲਟ ਜੀ ਨੇ ਆਪਣਾ ਪ੍ਰੋਗਰਾਮ ਰੱਖਿਆ ਟੀਮ ਦੇ ਨਾਲ। ਕੁਲਦੀਪ ਸਾਈ ਜੀ ਵੀ ਨੇ ਇੱਥੇ ਸਾਡੇ ਨਾਲ। ਅੱਜ ਬਹੁਤ ਹੀ ਸ਼ਹਿਰ ਦੇ ਮੰਨੇ ਪਰਮੰਨੇ ਮਜੀਠੇ ਤੋਂ ਹਰੀਦੇਵ ਜੀ, ਜਿਹੜੇ ਕਿ ਕਿਸੇ ਦੇ ਮੁਹਤਾਜ ਨਹੀਂ ਨੇ, ਚੰਗੇ ਚੰਗੇ ਕੰਮਾਂ ਦੇ ਵਿੱਚ ਇਹਨਾਂ ਨੇ ਬੜਾ ਹੀ ਆਪਣਾ ਯੋਗਦਾਨ ਦਿੱਤਾ ਹੈ। ਤਾਂ ਉਹਨਾਂ ਦੇ ਰਾਹੀਂ ਮੈਂ ਵੀ ਆਉਣ ਦਾ ਮੌਕਾ ਮਿਲਿਆ। ਸੋ ਮੈਨੂੰ ਬਹੁਤ ਅੱਛਾ ਲੱਗਦਾ ਵੀ ਜਿਹੜੀਆਂ ਪੁਰਾਣੀਆਂ ਰੂਹਾਂ ਨੇ, ਇਹਨਾਂ ਨੂੰ ਦੇਸ਼ ਵਾਸੀਆਂ ਨੂੰ ਚਾਹੀਦਾ ਵੀ ਯਾਦ ਰੱਖਣਾ, ਇਹਨਾਂ ਨੂੰ ਭੁਲਾਉਣਾ ਨਹੀਂ ਚਾਹੀਦਾ। ਪਾਇਲਟ ਜੀ ਦਾ ਵੀ ਧੰਨਵਾਦ ਹੈ ਔਰ ਮੈਂ ਸਾਰੀ ਟੀਮ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਸ ਤਰ੍ਹਾਂ ਲਗਾਤਾਰ ਇਹਨਾਂ ਨੇ ਹਮੇਸ਼ਾ ਹੀ ਜਿੰਨੇ ਵੀ ਗੀਤਕਾਰ ਸਾਰੇ ਅੰਮ੍ਰਿਤਸਰ ਤੋਂ ਹੋਏ ਨੇ ਜਾਂ ਬਾਹਰੋਂ ਹੋਏ ਨੇ, ਜਿਨ੍ਹਾਂ ਨੇ ਦੇਸ਼ ਦਾ ਨਾਂ ਉੱਚਾ ਕੀਤਾ, ਉਹਨਾਂ ਦੀ ਯਾਦ ਤਾਜ਼ਾ ਕਰਨ ਵਾਸਤੇ ਹਮੇਸ਼ਾ ਹੀ ਕੰਪਨੀ ਬਾਗ ਦੇ ਵਿੱਚ ਕੋਈ ਨਾ ਕੋਈ ਰੰਗਾ ਰੰਗ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ। ਤਾਂ ਮੈਂ ਇੱਕ ਵਾਰ ਫੇਰ ਹਰੀਦੇਵ ਜੀ ਦਾ ਮੈਂ ਧੰਨਵਾਦ ਕਰਦਾ, ਜੋ ਕਿ ਮਜੀਠਾ ਰੋਡ ਤੋਂ ਸਰਪੰਚ ਵੀ ਨੇ ਔਰ ਬੱਚੇ ਬੱਚੇ ਬੜੇ ਬੜੇ ਅੱਛੇ ਅੱਛੇ ਕੰਮ ਵੀ ਕਰਦੇ ਨੇ। ਮੈਂ ਇੰਨਾ ਕਹਿੰਦਾ ਹੋਇਆ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦੇਵਾਂਗਾ, ਜੋ ਵੀ ਦੇਸ਼ ਦੇ ਲਈ ਕੋਈ ਗੀਤ ਗਾਉਂਦਾ ਜਾਂ ਗਾਣੇ ਗਾਉਂਦਾ ਜਾਂ ਆਪਣੇ ਆਪ ਨੂੰ ਦੇਸ਼ ਨੂੰ ਜਿੰਦਾ ਰੱਖਦਾ, ਉਹਨਾਂ ਨੂੰ ਭੁਲਾਉਣਾ ਨਹੀਂ ਚਾਹੀਦਾ। ਇਸ ਕੰਮ ਦੇ ਵਿੱਚ ਹਮੇਸ਼ਾ ਹੀ ਯੋਗ ਦੇਣਾ ਚਾਹੀਦਾ।
ਜੀ ਨੂੰ ਯਾਦਗਾਰੀ ਇੱਕ ਤੇ ਅਸੀਂ ਜਿਹੜਾ ਯਾਦਗਾਰੀ ਅਵਾਰਡ ਪ੍ਰੋਗਰਾਮ ਰੱਖਿਆ ਅੱਜ, ਨਾਲ ਨਾਲ ਵਿਸਾਖੀ ਦਾ, ਨੱਚੀਏ ਗਾਈਏ ਖੁਸ਼ੀ ਮਨਾਈਏ, ਵਿਸਾਖੀ ਮਨਾਈਏ। ਸੋ ਬਹੁਤ ਮਿਹਰਬਾਨੀ ਹੈ ਕਿ ਅੱਜ ਅਸੀਂ ਆਪਣੇ ਪਾਇਲਟ ਬਾਲ ਐਂਟਰਟੇਨਮੈਂਟ ਗਰੁੱਪ ਵੱਲੋਂ ਜਿਹੜੇ ਮੁੱਖ ਮਹਿਮਾਨ ਨੇ, ਜਿਹੜੇ ਹਰੀਦੇਵ ਸ਼ਰਮਾ ਜੀ, ਇਹ ਨਿੰਪਾ ਰਮਾਇਣ ਜੋ ਬਣਾਈ ਸੀ ਹਿੰਦੁਸਤਾਨ 'ਚ ਪਹਿਲੀ ਲਾਈਟ ਐਂਡ ਸਾਊਂਡ ਗੁਰਸ਼ਰਨ ਬੱਬਰ ਜੀ ਨੇ, ਉਹਦੇ ਪ੍ਰਮੋਟਰ ਨੇ। ਉਹਨਾਂ ਤੋਂ ਬਾਅਦ ਲਗਾਤਾਰ ਹਰ ਸਾਲ ਕੋਲੋਂ ਪੈਸੇ ਲਾ ਕੇ ਜਿਹੜਾ ਨਿੰਪਾ ਰਮਾਇਣ ਹੈ ਉਹ ਕਰਵਾ ਰਹੇ ਨੇ। ਬੈਸਟ ਸੋਸ਼ਲ ਵਰਕਰ ਦਾ ਅਵਾਰਡ ਹੈ, ਉਹ ਜਿਹੜੇ 1000 ਤੋਂ ਵੱਧ ਜਿਹੜੇ ਲਾਵਾਰਸ ਲਾਸ਼ਾਂ ਦੇ ਸੰਸਕਾਰ ਕਰ ਚੁੱਕੇ, ਕਿਸੇ ਦਾ ਚੌਥਾ ਕਿਰਿਆ ਹੋਵੇ, ਕੋਈ ਗਰੀਬ ਹੋਵੇ, ਉੱਥੇ ਬਾਲ ਕਿਸ਼ਨ ਸ਼ਰਮਾ ਜੀ ਜਿਹੜੇ ਲੰਗਰ ਪ੍ਰਸ਼ਾਦਾਂ ਦੀ ਸੇਵਾ ਕਰਦੇ, ਬਹੁਤ ਸਾਰੇ ਵੀ ਗਿਣਤੀ ਨਹੀਂ ਕਰ ਸਕਦੇ ਕਿੰਨੀ ਕੁ ਸੇਵਾ ਕਰਦੇ। ਉਹਦੇ ਨਾਲ ਨਾਲ ਦਲਜੀਤ ਸੋਨਾ ਜੀ, ਆਜ਼ਾਦ ਭਗਤ ਸਿੰਘ ਵਿਰਾਸਤ ਮੰਚ, ਉਹਨਾਂ ਨੂੰ ਜਿਹੜਾ ਬੈਸਟ ਹੈ ਨਾਟਕ ਦਾ, ਜਿਹੜਾ ਬੈਸਟ ਨਾਟਕ ਡਰਾਮਾ ਟੀਮ ਦਾ ਅਵਾਰਡ ਦਿੱਤਾ ਗਿਆ। ਬੈਸਟ ਡਿਊਟ ਸਿੰਗਰ ਹੈ ਕੁਲਵਿੰਦਰ ਸ਼ਾਹੀ ਤੇ ਕੌਰ ਸੁਖਵੰਤ ਜੀ ਨੂੰ ਦਿੱਤਾ ਗਿਆ। ਉਹਦੇ ਨਾਲ ਨਾਲ ਸਾਡੇ ਕੋਲ ਮਾਡਲ ਐਕਟਰ ਦਮਨ ਮਜੀਠੀਆ ਜੀ ਨੇ, ਉਹਨਾਂ ਨੂੰ ਅਵਾਰਡ ਦਿੱਤਾ ਗਿਆ। ਉਹਦੇ ਨਾਲ ਨਾਲ ਸਾਬਕਾ ਜਿਹੜੇ head of department doctor Naveen Pandhi TB hospital ਸਨ, ਉਹਨਾਂ ਨੂੰ ਵੀ ਅਸੀਂ ਗੈਸਟ ਆਫ ਆਨਰ ਦੇ ਕੇ ਅਵਾਰਡ ਕੀਤਾ ਹੈ। ਸੋ ਅੱਜ ਅਸੀਂ ਇੱਕ ਰੰਗਾ ਰੰਗ ਪ੍ਰੋਗਰਾਮ ਕਰ ਰਹੇ ਹਾਂ ਤਾਂ ਕਿ ਜਿਹੜਾ ਖੁਸ਼ੀ ਦਾ ਮਾਹੌਲ ਹੈ, ਵਿਸਾਖੀ ਹੈ, ਨੱਚੀਏ ਗਾਈਏ ਖੁਸ਼ੀ ਮਨਾਈਏ, ਵਿਸਾਖੀ ਮਨਾਈਏ, ਸੋ ਮਨਾ ਰਹੇ ਹਾਂ। ਸਾਰੇ ਬਹੁਤ ਸਾਰੇ ਮਹਿਮਾਨ ਆਏ ਆ, ਬਹੁਤ ਸਾਰੇ ਜਿਹੜੇ ਸ਼ਹਿਰੀਏ ਨੇ ਸਾਡੇ, ਬਹੁਤ ਸਾਰੇ ਸਿੰਗਰ ਆਏ ਆ।